ਹੈਲੋ ਦੋਸਤੋ, Best Future Education channel ਵਿੱਚ ਤੁਹਾਡਾ ਸਵਾਗਤ ਹੈ। ਜੋ 8 ਦਸੰਬਰ ਨੂੰ ਪੰਜਾਬੀ ਦਾ ਐਗਜ਼ਾਮ ਹੋਇਆ, ਤਾਂ ਉਸ ਦਾ ਜੋ ਅੱਜ ਰਿਜ਼ਲਟ ਜਾਰੀ ਕੀਤਾ ਗਿਆ। ਜਦ ਰਿਜ਼ਲਟ ਜਾਰੀ ਹੋਇਆ ਸੀਗਾ ਤਾਂ ਆਪਾਂ ਵੀ ਵੀਡੀਓ ਅਪਲੋਡ ਕੀਤੀ ਸੀ ਰਿਜ਼ਲਟ ਦੀ ਅਪਡੇਟ ਰਿਲੇਟਡ। ਤਾਂ ਉਸ ਤੋਂ ਕੁਝ ਟਾਈਮ ਬਾਅਦ ਹੀ ਜੋ ਕੈਂਡੀਡੇਟ ਦੇ ਨੀਚੇ ਕਮੈਂਟ ਬਾਕਸ ਵਿੱਚ ਜੋ ਕਮੈਂਟ ਆਉਣ ਲੱਗ ਗਏ ਐਂਡ ਜੋ ਪਰਸਨਲੀ ਜੋ ਕਾਲ ਤੇ ਜੋ WhatsApp message ਵੀ ਆਉਣ ਲੱਗ ਗਏ ਕਿ ਸਾਡੇ ਜੋ 25 ਨੰਬਰ ਬਣਦੇ ਸੀ ਜਾਂ 25 ਪਲੱਸ ਨੰਬਰ ਬਣਦੇ ਸੀ। ਕਈ ਕੈਂਡੀਡੇਟ ਕਹਿ ਰਹੇ ਨੇ ਕਿ ਸਾਡੇ ਤਾਂ 30 ਨੰਬਰ ਬਣਦੇ ਸੀ, ਬਟ ਸਾਡਾ ਜੋ ਲਿਸਟ ਵਿੱਚ ਨਾਮ ਨਹੀਂ ਆ। ਠੀਕ ਹੈ ਜੀ। ਤਾਂ ਆਪਾਂ ਜੋ ਲਾਸਟ ਜੋ 120 ਪੋਸਟਾਂ ਹੋਈਆਂ ਸੀ, ਉਸ ਟਾਈਮ ਵੀ ਕੈਂਡੀਡੇਟ ਕਹਿ ਰਹੇ ਸੀ ਕਿ ਜੋ ਪੰਜਾਬੀ ਦਾ ਐਗਜ਼ਾਮ ਹੈ ਉਸ ਵਿੱਚ ਸਾਡਾ ਨਾਮ ਨਹੀਂ ਆਇਆਗਾ ਐਲੀਜੀਬਲ ਕੈਂਡੀਡੇਟ ਵਿੱਚ, ਵੀ ਸਾਡੇ ਜੋ 25 ਪਲੱਸ ਨੰਬਰ ਬਣਦੇ ਸੀ। ਤਾਂ ਇੱਥੇ ਆਪਾਂ ਕਿਸ ਨੂੰ ਕਸੂਰਵਾਰ ਮੰਨੀਏ? ਠੀਕ ਆ। ਤਾਂ ਇੱਥੇ ਤੁਸੀਂ ਦੇਖੋਗੇ ਕਿ ਜੋ ਫੀਸਾਂ ਪਹਿਲਾਂ ਭਰਦੇ ਹਾਂ ਆਪਾਂ, ਜਦੋਂ ਕੋਈ ਵੀ ਆਪਾਂ ਪੋਸਟ ਅਪਲਾਈ ਕਰਦੇ ਹਾਂ, ਜਿਹੜੀ ਫੀਸ ਰਹਿੰਦੀ ਹੈਗੀ ਉਹਦੇ ਵਿੱਚ ਸਾਰਾ ਇਨਕਲੂਡ ਹੁੰਦਾ ਕਿ ਇੱਕ ਪ੍ਰੋਪਰ ਵੇ ਨਾਲ ਕੋਈ ਵੀ ਐਗਜ਼ਾਮ ਨੂੰ ਕੰਡਕਟ ਕੀਤਾ ਜਾਣਾ। ਠੀਕ ਹੈ ਜੀ। ਮਤਲਬ ਕਿ ਉਸਦਾ ਰਿਜ਼ਲਟ ਜਾਰੀ ਕਰਨ ਤੱਕ ਸਾਰੀ ਜ਼ਿੰਮੇਵਾਰੀ ਹੁੰਦੀ ਹੈਗੀ ਜੋ ਵੀ ਕੰਡਕਟ ਕਰਾ ਰਿਹਾ, ਫੀਸਾਂ ਭਰਵਾ ਰਿਹਾ। ਠੀਕ ਹੈ ਜੀ। ਫੀਸ ਆਪਾਂ ਤਾਂ ਭਰਦੇ ਹਾਂ, ਬਟ ਯੂਨੀਵਰਸਿਟੀ ਨੇ ਫੀਸਾਂ ਜੋ ਅਪ ਕਰ ਦਿੱਤੀਆਂ, ਪਰ ਆਪਣਾ ਜੋ ਤਰੀਕਾ ਉਹੀ ਰੱਖਿਆ। ਠੀਕ ਹੈ ਜੀ। ਤਰੀਕਾ ਉਹੀ ਰੱਖਿਆ, ਨਾ ਕੋਈ ਪ੍ਰੋਪਰ ਰਿਜ਼ਲਟ ਜਾਰੀ ਕਰਨਾ, ਨਾ ਆਨਸਰ ਕੀ ਜਾਰੀ ਕਰਨਾ ਅਤੇ ਕੌਂਸਲਿੰਗ ਫੀਸਾਂ ਇਕੱਠੀਆਂ ਕਰਨੀਆਂ। ਠੀਕ ਆ, ਉਹੀ ਸਿਸਟਮ ਚੱਲ ਰਿਹਾ, ਫੀਸਾਂ ਇਹਨਾਂ ਨੇ ਅਪ ਕਰ ਦਿੱਤੀਆਂ। ਤਾਂ ਹੁਣ ਆਪਾਂ ਦੇਖੀਏ ਤਾਂ ਇਹਨਾਂ ਦੇ ਕਿਹੜੇ ਕਿਹੜੇ ਮੁੱਦੇ ਨੇ ਯੂਨੀਵਰਸਿਟੀ ਦੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੋ ਇਹਨਾਂ ਦੀ ਫਾਰਮ ਅਪਲਾਈ ਫੀਸ ਬਹੁਤ ਜ਼ਿਆਦਾ ਵੀ, ਮਤਲਬ ਜਦੋਂ ਕੋਈ ਪੋਸਟ ਆਉਂਦੀ ਆ ਤਾਂ ਇਹਨਾਂ ਦੀ ਫੀਸ ਇਹਨਾਂ ਨੇ ਬਹੁਤ ਹੀ ਜ਼ਿਆਦਾ ਅਪ ਕਰ ਦਿੱਤੀ ਆ, ਮਤਲਬ ਕਿ 2360 ਰੁਪਈਆ। ਪਹਿਲਾਂ ਹੁੰਦੀ ਸੀ 1760 ਕੁਝ ਹੁੰਦੀ ਸੀ, ਉਹ ਵੀ ਬਹੁਤ ਹੀ ਜ਼ਿਆਦਾ ਸੀਗੀ। ਠੀਕ ਹੈ ਜੀ। ਤਾਂ ਇਹ ਜਿਹੜੀ ਹੁਣ ਆਪਾਂ ਅੱਜ ਰਿਜ਼ਲਟ ਜਾਰੀ ਹੋਇਆ 129 ਸਟਾਫ ਨਰਸ ਅਤੇ ਹੋਰ ਪੋਸਟਾਂ ਦਾ, ਤਾਂ ਇਹਨਾਂ ਦੀ ਭਰਤੀ ਟਾਈਮ ਹੀ ਜੋ ਫੀਸ ਵਧਾਈ ਗਈ ਹੈ 2360 ਰੁਪਈਆ। ਉਦੋਂ ਜੋ ਕੈਂਡੀਡੇਟ ਨੂੰ, ਠੀਕ ਆ, ਆਪਾਂ ਵੀ ਵੀਡੀਓ ਰਾਹੀਂ ਕਿਹਾ ਸੀ ਕਿ ਤੁਸੀਂ ਇਕੱਠੇ ਹੋ ਕੇ ਆਪਣਾ ਮੁੱਦਾ ਉਠਾਓ, ਤੁਸੀਂ ਯੂਨੀਵਰਸਿਟੀ ਜਾ ਕੇ ਗੱਲ ਕਰੋ ਕਿ ਇੰਨੀ ਫੀਸ ਕਾਹਤੋਂ ਅਸੀਂ ਪੇ ਕਰੀਏ। ਠੀਕ ਆ। ਅਤੇ ਇਹਦਾ ਅਸਰ ਕੀ ਹੋਇਆ ਕਿ ਬਹੁਤ ਸਾਰੇ ਕੈਂਡੀਡੇਟ ਨੇ ਇਸ ਫਾਰਮ ਨੂੰ ਅਪਲਾਈ ਨਹੀਂ ਕੀਤਾ ਕਿਉਂਕਿ ਉਹ ਫੀਸ ਦੇਣ ਦੇ ਯੋਗ ਨਹੀਂ ਸੀ, ਬਟ ਉਹਨਾਂ ਨੇ ਉੱਥੇ ਜਾ ਕੇ ਇਹ ਮੁੱਦਾ ਨਹੀਂ ਉਠਾਇਆ। ਠੀਕ ਹੈ ਜੀ। ਮਤਲਬ ਕਿ ਹਰ ਕੋਈ ਚਾਹੁੰਦਾ ਕਿ ਆਪਣਾ ਘਰੇ ਬਹਿ ਕੇ ਕੋਈ ਵੀ ਮਸਲਾ ਘਰੇ ਬਹਿ ਕੇ ਹੱਲ ਹੋ ਜੇ, ਮਤਲਬ ਕਿ ਦੂਜਿਆਂ ਦੇ ਮੋਢੇ 'ਤੇ ਰੱਖ ਕੇ ਬੰਦੂਕ ਚਲਾਉਣ ਵਾਲੀ ਗੱਲ ਹੋ ਜਾਂਦੀ ਆ। ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਇੱਕ ਹੈਰਾਨੀਯੋਗ ਗੱਲ ਆ ਕਿ ਜਿਹੜੀ ਹੁਣ 5 ਦਸੰਬਰ ਨੂੰ ਪੋਸਟਾਂ ਦੇ ਫਾਰਮ ਬੰਦ ਹੋਏ ਨੇ ਅਪਲਾਈ ਹੋਣੇ, ਉਹਦੇ ਵਿੱਚ ਗਰੁੱਪ ਡੀ ਦੀਆਂ ਪੋਸਟਾਂ ਵੀ ਸੀ, ਠੀਕ ਆ, ਚੌਂਕੀਦਾਰ ਸੀਗਾ, ਮਾਲੀ, ਧੋਬੀ ਵਗੈਰਾ ਪੋਸਟਾਂ ਵੀ ਸੀ। ਤਾਂ ਉਹਨਾਂ ਗਰੁੱਪ ਡੀ ਦੀਆਂ ਪੋਸਟਾਂ ਲਈ ਵੀ ਇਹਨਾਂ ਨੇ 2360 ਰੁਪਈਆ ਫੀਸ ਭਰਾਈ, ਠੀਕ ਆ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਤੋਂ ਵੱਡੀ ਸ਼ਰਮਯੋਗ ਗੱਲ ਕਿਹੜੀ ਹੋ ਸਕਦੀ ਹੈ ਕਿ ਇੱਕ ਗਰੁੱਪ ਡੀ ਦੀ ਪੋਸਟ ਲਈ ਵੀ ਇੱਕ ਕੈਂਡੀਡੇਟ 2360 ਰੁਪਈਆ ਫੀਸ ਪੇ ਕਰ ਰਿਹਾ, ਜਦੋਂ ਕਿ ਤੁਸੀਂ ਦੇਖੋਗੇ ਕਿ ਪਹਿਲਾਂ ਜੋ PPSC ਦੁਆਰਾ ਪੰਜਾਬ ਲੈਵਲ ਦੀਆਂ, ਏ ਲੈਵਲ ਦੀਆਂ ਜੋ ਪੋਸਟਾਂ ਕੰਡਕਟ ਕੀਤੀਆਂ ਜਾਂਦੀਆਂ ਨੇ ਨਾ, ਉਹਨਾਂ ਦੀ ਫੀਸ ਹੁੰਦੀ ਸੀ 3000 ਪਲੱਸ, ਠੀਕ ਹੈ ਜੀ, 3000 ਪਲੱਸ ਹੁੰਦੀ ਸੀ ਫੀਸ। ਬਟ ਇਹ ਜੋ ਮੁੱਦਾ ਚੁੱਕਿਆ ਗਿਆ ਸੀ ਤਾਂ ਉਸ ਨੂੰ ਅੱਧਾ ਕਰਤਾ ਸੀ ਫੀਸ ਨੂੰ PPSC ਦੀ ਨੂੰ। ਓਕੇ ਜੀ। ਤਾਂ ਇਹਨਾਂ ਨੇ ਕੀ ਕੀਤਾ, ਯੂਨੀਵਰਸਿਟੀ ਇੱਕ ਗਰੁੱਪ ਡੀ ਦੀਆਂ ਪੋਸਟਾਂ ਲਈ ਵੀ ਜੋ 2360 ਰੁਪਈਆ ਭਰਾਉਣ 'ਤੇ ਤੁਲ ਗਈ। ਓਕੇ ਜੀ। ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਹੈਗੇ ਆ ਪੰਜਾਬ ਦੇ ਨੌਜਵਾਨ, ਜਿਹੜੇ ਇਹ ਪੋਸਟਾਂ ਭਰਦੇ ਨੇ ਬਟ ਆਵਾਜ਼ ਨਹੀਂ ਉਠਾਉਂਦੇ, ਠੀਕ ਹੈ ਜੀ। ਪੰਜਾਬ ਦੇ ਲੋਕ ਜ਼ਿੰਮੇਵਾਰ, ਮਤਲਬ ਕਿ ਹਰ ਕੋਈ ਚਾਹੁੰਦਾ ਕਿ ਕੋਈ ਸਾਡੇ ਲਈ ਆ ਕੇ ਲੜੇ, ਅਸੀਂ ਆਪਣੇ ਹੱਕ ਲਈ ਨਾ ਲੜੀਏ, ਠੀਕ ਹੈ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਆ ਜਾਂਦਾ, ਕੋਈ ਵੀ ਇਹ ਪੋਸਟ ਜਾਰੀ ਕਰਦੀ ਆ, ਸਿਰਫ ਜੋ ਪੰਜਾਬੀ ਦਾ ਸਿਲੇਬਸ ਜਾਰੀ ਕੀਤਾ ਉਹ ਵੈਬਸਾਈਟ 'ਤੇ ਪਿਆ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਜੋ ਵੀ ਮੇਨ ਐਗਜ਼ਾਮ ਰਹਿੰਦਾ ਉਸਦਾ ਕਦੇ ਵੀ ਕੋਈ ਸਿਲੇਬਸ ਜਾਰੀ ਨਹੀਂ ਕੀਤਾ। ਓਕੇ ਜੀ, ਵਿਦਆਊਟ ਸਿਲੇਬਸ ਜਾਰੀ ਕੀਤੀ ਇਹ ਐਗਜ਼ਾਮ ਕੰਡਕਟ ਕਰਾਉਂਦੇ ਨੇ। ਮਤਲਬ ਕਿ ਚਾਹੀਦਾ ਕੀ ਹੁੰਦਾ ਕਿ ਤੁਸੀਂ ਦੇਖੋਗੇ ਪੰਜਾਬ ਦੀਆਂ ਹੋਰ ਪੋਸਟਾਂ, ਗਰੁੱਪ ਸੀ ਦੀਆਂ ਪੋਸਟਾਂ ਜੋ PSSSB board conduct ਕਰਵਾਉਂਦਾ ਨਾ, ਤਾਂ ਉੱਥੇ ਜਦੋਂ ਉਹ ਐਡਵਰਟਾਈਜ਼ਮੈਂਟ ਜਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਕੁਝ ਦਿਨਾਂ ਬਾਅਦ ਹੀ ਤੁਹਾਨੂੰ ਸਿਲੇਬਸ ਦੇਖਣ ਨੂੰ ਮਿਲਦਾ, ਉਹਨਾਂ ਨੇ ਆਪਣੀ ਵੈਬਸਾਈਟ 'ਤੇ ਅਪਡੇਟ ਕਰ ਦੇਣਾ ਹੁੰਦਾ ਗਾ। ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਹ ਸਿਲੇਬਸ ਕਵਰ ਕਰਨਾ ਗਾ, ਠੀਕ ਹੈ, ਇਹ ਟੋਪਿਕ ਕਵਰ ਕਰਨੇ ਨੇ। ਬਟ ਇਹਨਾਂ ਨੇ ਇਹ ਜਿਹਾ ਕੋਈ ਰੂਲ ਨਹੀਂ, ਸਿਰਫ ਆਪਣੀ ਮਨਮਰਜ਼ੀ ਕਿ ਇਹਨਾਂ ਨੇ ਬਸ ਸਿੱਧਾ ਐਗਜ਼ਾਮ ਲੈਣਾ ਹੁੰਦਾ ਗਾ। ਓਕੇ ਜੀ। ਉਸ ਤੋਂ ਬਾਅਦ ਆ ਜਾਂਦਾ ਹੈ ਆਨਸਰ ਕੀ ਤੇ ਰਿਜ਼ਲਟ ਵਾਲਾ ਮੁੱਦਾ। ਜਿਵੇਂ ਕਿ ਇਹਨਾਂ ਨੇ ਆਨਸਰ ਕੀ ਪੰਜਾਬੀ ਦੀ ਜਾਰੀ ਕੀਤੀ ਸੀਗੀ, ਉਸ ਤੋਂ ਬਾਅਦ ਇਹਨਾਂ ਨੇ ਇੱਕ ਦਿਨ ਲਈ ਆਬਜੈਕਸ਼ਨ ਮੰਗੇ ਸੀ ਤੇ ਆਬਜੈਕਸ਼ਨ ਦੀ ਫੀਸ ਰੱਖਤੀ ਸੀ 500। ਉਸ ਤੋਂ ਬਾਅਦ ਇਹਨਾਂ ਨੇ ਰਿਜ਼ਲਟ ਜਾਰੀ ਕੀਤਾ ਡਾਇਰੈਕਟ, ਜੋ ਸਿਰਫ ਐਲੀਜੀਬਲ ਕੈਂਡੀਡੇਟ ਦੀ ਲਿਸਟ ਜਾਰੀ ਕਰ ਦਿੱਤੀ, ਨਾ ਕੋਈ ਅਪਡੇਟ ਦਿੱਤੀ ਕਿ ਅਸੀਂ ਜੋ ਆਨਸਰ ਕੀ ਵਿੱਚ ਕੋਈ ਬਦਲਾਵ ਕੀਤਾ ਜਾਂ ਨਹੀਂ ਕੀਤਾ, ਠੀਕ ਹੈ। ਇਸ ਰਿਲੇਟਡ ਕੈਂਡੀਡੇਟ ਨੂੰ ਕੁਝ ਨਹੀਂ ਪਤਾ। ਉਹਨਾਂ ਨੇ ਜੋ 5-500 ਰੁਪਈਆ ਫੀਸਾਂ ਭਰੀਆਂ, ਠੀਕ ਹੈ, ਆਬਜੈਕਸ਼ਨ ਲਗਾਏ, ਉਹਨਾਂ ਦਾ ਇਹਨਾਂ ਨੂੰ 1% ਵੀ ਫਾਇਦਾ ਨਹੀਂ ਹੋਇਆ।
ਮਤਲਬ ਕਿ ਇਹ ਚੀਜ਼ ਲੋਕਾਂ ਸਾਹਮਣੇ ਕੁਝ ਨਹੀਂ ਵੀ ਉਹਨਾਂ ਨੇ ਆਨਸਰ ਕੀ ਅਪਡੇਟ ਕੀਤੀ, ਕੋਈ ਨੰਬਰ ਵਧਿਆ ਜਾਂ ਘਟਿਆ, ਕੀ ਚੀਜ਼ ਆ। ਤਾਂ ਉਹੀ ਸਾਹਮਣੇ ਆ ਰਹੀ ਹੈ ਕਿ ਕੈਂਡੀਡੇਟ ਕੋਈ ਕਹਿ ਰਿਹਾ ਕਿ 25 ਬਣਦੇ ਸੀ, ਕੋਈ ਕਹਿ ਰਿਹਾ ਸਾਡੇ 30 ਬਣਦੇ ਸੀ, ਸਾਡਾ ਜੋ ਨਾਮ ਨਹੀਂ ਆਇਆ। ਤਾਂ ਇਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਨੇ ਅੱਜ ਅਪਡੇਟ ਜੋ ਕੀ ਕੀਤੀ ਹੈ ਜਾਂ ਨਹੀਂ ਕੀਤੀ, ਉਹ ਚੀਜ਼ ਨੂੰ ਲਿਖਣਾ ਸੀ ਜਾਂ ਫਿਰ ਉਹ ਚੀਜ਼ ਨੂੰ ਆਨਸਰ ਕੀ ਨੂੰ ਜਾਰੀ ਕਰਨਾ ਸੀ, ਜੇਕਰ ਇਹਨਾਂ ਨੇ ਇਹਨਾਂ ਵਿੱਚ ਕੋਈ ਬਦਲਾਵ ਕੀਤਾ। ਓਕੇ ਜੀ। ਉਸ ਤੋਂ ਬਾਅਦ ਜਿਹੜਾ ਇਹ ਰਿਜ਼ਲਟ ਜਾਰੀ ਕਰਦੀ ਹੈਗੀ, ਉਹ ਇੱਕ ਪ੍ਰੋਪਰ ਵੇ ਦੇ ਨਾਲ ਕਰ ਦਿੰਦੀ, ਸਾਰੇ ਕੈਂਡੀਡੇਟ ਦੇ ਨੰਬਰ ਸ਼ੋਅ ਕਰ ਦਿੰਦੀ। ਓਕੇ ਜੀ। ਮਤਲਬ ਕਿ ਹਰ ਇੱਕ ਕੈਂਡੀਡੇਟ ਜੋ ਰਿਜ਼ਲਟ ਤੋਂ ਸੈਟਿਸਫਾਈ ਹੋ ਜਾਂਦਾ ਵੀ ਸਾਡੇ ਇੰਨੇ ਨੰਬਰ ਬਣੇ ਨੇ। ਓਕੇ ਜੀ। ਨਾਲ ਇਹਨਾਂ ਨੇ ਆਨਸਰ ਕੀ ਸ਼ੋਅ ਕਰਨੀ ਸੀਗੀ ਵੀ ਇਹ ਅਪਡੇਟ ਕੀਤੀ ਹੈ ਜਾਂ ਨਹੀਂ ਕੀਤੀ। ਉਸ ਤੋਂ ਬਾਅਦ ਇੱਕ ਮੁੱਦਾ ਆ ਜਾਂਦਾ ਹੈਗਾ ਇਹਨਾਂ ਦਾ ਕਾਉਂਸਲਿੰਗ ਫੀਸ ਵਾਲਾ। ਇਹਨਾਂ ਨੇ ਕੀ ਕਰਨਾ ਗਾ, ਜਦੋਂ ਤੁਹਾਡੀ ਉਹ ਕਾਉਂਸਲਿੰਗ ਲਈ ਬੁਲਾਏ ਜਾਂਦੇ ਨੇ ਕੈਂਡੀਡੇਟ, ਐਸਸੀ ਲਈ 500, ਜਨਰਲ, BC, ਹੋਰ ਕੈਟੇਗਰੀ ਜਿਹੜੀਆਂ ਆ ਜਾਂਦੀਆਂ ਨੇ ਉਹਨਾਂ ਲਈ 1000 ਰੁਪਇਆ ਫੀਸ। ਤਾਂ ਉਦੋਂ ਵੀ ਮੋਟਾ ਪੈਸਾ ਇਕੱਠਾ ਹੁੰਦਾ। ਮਤਲਬ ਕਿ ਇਹਨਾਂ ਨੇ ਤਿੰਨ ਵਾਰ ਪੈਸਾ ਇਕੱਠਾ ਕਰ ਲੈਣਾ, ਇੱਕ ਫਾਰਮ ਭਰਾਉਣ ਸਮੇਂ, ਇੱਕ ਆਨਸਰ ਕੀ ਟਾਈਮ, ਇੱਕ ਕਾਉਂਸਲਿੰਗ ਫੀਸ। ਬਟ ਇੰਨਾ ਪੈਸਾ ਇਕੱਠਾ ਕਰਕੇ ਵੀ ਇੱਕ ਕੈਂਡੀਡੇਟ ਨੂੰ ਸੈਟਿਸਫਾਈ ਨਹੀਂ ਕਰਦੇ। ਇੱਕ ਪ੍ਰੋਪਰ ਵੇ ਨਾਲ ਜਿਹੜੀ ਇਹ ਚੀਜ਼ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿ ਵਧੀਆ ਢੰਗ ਨਾਲ, ਇਹਨਾਂ ਦਾ ਕੋਈ ਰੂਲ ਰੈਗੂਲੇਸ਼ਨ ਨਹੀਂ ਗਾ। ਤਾਂ ਅੱਜ ਜੋ ਵੀ ਕੈਂਡੀਡੇਟ ਕਹਿ ਰਹੇ ਨੇ ਕਿ ਸਾਡੇ ਨੰਬਰ ਬਣਦੇ ਸੀ, ਤਾਂ ਤੁਸੀਂ ਕਰਨਾ ਕੀ ਹੈ ਕਿ ਤੁਸੀਂ ਸਾਨੂੰ ਜੋ WhatsApp message ਕਰ ਦਿਓ 7087671345। ਮਤਲਬ ਕਿ ਤੁਹਾਡੀ ਇੰਨੀ ਕੁ ਹੈਲਪ ਕਰ ਸਕਦੇ ਹਾਂ ਕਿ ਜਿੰਨੇ ਵੀ ਕੈਂਡੀਡੇਟ ਹੋਣਗੇ, ਤੁਹਾਨੂੰ ਇੱਕ ਦੂਜੇ ਦਾ ਕੰਟੈਕਟ ਨੰਬਰ ਦੇ ਦਿਆਂਗੇ। ਤੁਸੀਂ ਗਰੁੱਪ ਬਣਾ ਕੇ ਆਪਦਾ ਕੱਲ੍ਹ ਨੂੰ ਤੁਸੀਂ ਜਾਇਓ ਯੂਨੀਵਰਸਿਟੀ, ਠੀਕ ਹੈ ਜੀ। ਆਪਣੀ ਤੁਸੀਂ ਇਹ ਚੀਜ਼ ਨੂੰ ਆਵਾਜ਼ ਉਠਾਓ ਕਿ ਸਾਡੀ ਆਨਸਰ ਕੀ ਦਿਓ ਸਾਨੂੰ ਵੀ ਅਪਡੇਟ ਹੋਈ ਹੈ ਜਾਂ ਨਹੀਂ, ਕਿਸ ਕਿਸ ਤਰ੍ਹਾਂ ਨਾਲ ਸਾਡੇ ਨੰਬਰ ਲਗਾਏ ਨੇ, ਸਾਡੇ ਨੰਬਰ ਬਣਦੇ ਸੀਗੇ, ਸਾਡਾ ਰਿਜ਼ਲਟ ਸ਼ੋਅ ਕਰੋ। ਓਕੇ ਜੀ। ਤਾਂ ਤੁਸੀਂ ਇਸ ਨੰਬਰ 'ਤੇ ਤੁਸੀਂ WhatsApp message ਕਰੋ, ਤੁਹਾਨੂੰ ਇੱਕ ਦੂਜੇ ਨਾਲ ਤੁਹਾਡਾ ਜੋ ਕੰਟੈਕਟ ਨੰਬਰ ਦੇ ਦਿਆਂਗੇ ਤੇ ਤੁਸੀਂ ਆਪਣਾ ਗਰੁੱਪ ਬਣਾ ਕੇ ਕੱਲ੍ਹ ਤੁਸੀਂ ਯੂਨੀਵਰਸਿਟੀ ਪਹੁੰਚੋ। ਤਾਂ ਮਤਲਬ ਕਿ ਤੁਸੀਂ ਜੇਕਰ ਤੁਹਾਡੇ ਨੰਬਰ ਬਣਦੇ ਸੀ ਤਾਂ ਤੁਸੀਂ ਜ਼ਰੂਰ ਆਪਣਾ ਹੱਕ ਲਵੋ। ਓਕੇ ਜੀ। ਤਾਂ ਇੰਨੀ ਕੁ ਤੁਹਾਡੀ ਹੈਲਪ ਕਰ ਸਕਦੇ ਹਾਂ। ਬਾਕੀ ਚੈਨਲ 'ਤੇ ਫਸਟ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਆਉਣ ਵਾਲੀ ਹਰ ਇੱਕ ਅਪਡੇਟ ਤੁਹਾਨੂੰ ਮਿਲ ਸਕੇ।